ਮੌਕਾ ਮੇਰਾ ਬਹੁਤ ਅਜ਼ੀਜ਼ ਛੋਟਾ ਵੀਰ ਗੁਰਮੀਤ ਮੀਤ, ਉਹਦੇ ਇੱਕ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਜੀ। ਕੰਡਾ ਸਾਹਿਬ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਉਹਨਾਂ ਨੂੰ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ। ਇਸ ਪਿੰਡ ਦੀ ਪੰਚਾਇਤ ਨੂੰ, ਇਸ ਪਿੰਡ ਦੇ ਹਰ ਇੱਕ ਬੱਚੇ ਨੂੰ, ਹਰ ਬਜ਼ੁਰਗ ਨੂੰ, ਹਰ ਮਾਂ ਨੂੰ, ਕਿਉਂਕਿ ਬੜੇ ਉਹ ਕਰਮਾਂ ਤੇ ਭਾਗਾਂ ਵਾਲੇ ਪਿੰਡ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹ ਦਰਬਾਰਾਂ ਤੇ ਮੇਲੇ ਲੱਗਦੇ ਨੇ। ਸਮਝ ਲਓ ਕਿ ਉੱਥੇ ਰੱਬ ਵਸਦਾ ਹੈ। ਸੋ ਇਸ ਮੁਬਾਰਕ ਪਿੰਡ ਨੂੰ ਬਹੁਤ ਜ਼ਿਆਦਾ ਮੁਬਾਰਕਬਾਦ ਇਸ ਮੇਲੇ ਦੀ। ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਆਪਣੀ ਹਾਜ਼ਰੀ ਲਵਾਉਣੀ ਆ। ਬਾਅਦ ਵਿੱਚ ਸਾਡੇ ਕਮੇਡੀਅਨ ਸਾਡੇ ਵੀਰ ਚਾਚਾ ਬਿਸ਼ਨਾ ਜੀ, ਉਹਨਾਂ ਦੀ ਸਾਰੀ ਟੀਮ ਨੇ, ਤਿੰਨੇ ਭਰਾ ਤ੍ਰਿਦੇਵ ਜੋੜੀ ਜਿਹੜੀ ਆ ਤੁਹਾਡੇ ਹਾਜ਼ਰ ਹੋਣੀ ਆ ਤੁਹਾਡੀ ਸੇਵਾ 'ਚ। ਉਹਨਾਂ ਤੁਹਾਨੂੰ ਹਸਾਉਣਾ ਆ ਤੇ ਇਸ ਟੈਨਸ਼ਨ ਭਰੀ ਜ਼ਿੰਦਗੀ ਦੇ ਵਿੱਚ ਕੁਝ ਪਲ ਹੱਸਣ ਨੂੰ ਮਿਲਣਗੇ, ਤੁਹਾਨੂੰ ਹਸਾਉਣਗੇ। ਸੋ ਦੋਸਤੋ, ਸ਼ੁਰੂਆਤ ਹਮੇਸ਼ਾ ਮੈਂ ਕਰਦਾ ਮਾਂ ਤੋਂ। ਦੁਨੀਆ ਤੇ ਰੱਬ ਹੈ, ਕੁਦਰਤ ਹੈ, ਰੱਬ ਦੇਖਿਆ ਨਹੀਂ ਜਾਣੀ, ਰੱਬ ਦੇਖਣ ਨੂੰ ਕਿਹੋ ਜਿਹਾ ਲੱਗਦਾ, ਉਹਦਾ ਮੁਹਾਂਦਰਾ ਕਿਹੋ ਜਿਹਾ। ਉਸ ਰੱਬ ਨੇ ਦੁਨੀਆ ਤੇ ਇੱਕ ਰੱਬ ਹੋਰ ਬਣਾ ਕੇ ਭੇਜਿਆ, ਉਸ ਰੱਬ ਦਾ ਨਾਂ ਹੈ ਮਾਂ। ਜੇ ਦੁਨੀਆ ਤੇ ਮਾਂ ਨਾ ਹੋਵੇ ਤੇ ਅਸੀਂ ਕੋਈ ਵੀ ਦੁਨੀਆ ਨਹੀਂ ਦੇਖ ਸਕਦਾ, ਕੋਈ ਵੀ ਇਨਸਾਨ। ਅਸੀਂ ਜਿੰਨੇ ਜਾਣੇ ਵੀ ਬੈਠੇ ਹੋ ਸਾਰੇ ਮਾਂ ਦੀ ਬਦੌਲਤ ਬੈਠੇ ਆ। ਦੁਨੀਆ ਦੇ ਉੱਤੇ ਪਹਿਲੀ ਮੁਹੱਬਤ, ਪਹਿਲਾ ਮੋਹ, ਪਹਿਲਾ ਪਿਆਰ, ਪਹਿਲਾ ਇਸ਼ਕ ਮਾਂ ਦਾ ਹੈ। ਜਿਹੜੇ ਲੋਕ ਆਪਣੀ ਮਾਂ ਦੇ ਆਸ਼ਿਕ ਨਹੀਂ, ਉਹ ਕਿਸੇ ਦੇ ਆਸ਼ਿਕ ਨਹੀਂ ਹੋ ਸਕਦੇ। ਸੋ ਇੱਕ ਤਾੜੀ ਆਪਣੀ ਆਪਣੀ ਮਾਂ ਦੇ ਨਾਂ ਤੇ ਜ਼ਰੂਰ ਮਾਰ ਲਿਓ। ਮੁੜ ਕੇ ਪੂਰੇ ਪ੍ਰੋਗਰਾਮ 'ਚ ਬੇਸ਼ੱਕ ਤਾੜੀ ਨਾ ਮਾਰਿਓ, ਮਾਂ ਨੂੰ ਸਤਿਕਾਰ ਜ਼ਰੂਰ ਦਿਆ ਕਰੋ। ਸ਼ੁਰੂਆਤ ਕਰ ਰਹੇ ਹਾਂ ਜੀ ਉਹ ਕਰਮਾਂ ਵਾਲੇ ਲੋਕ ਜਿਨ੍ਹਾਂ ਕੋਲ ਮਾਵਾਂ ਹੁੰਦੀਆਂ ਨੇ। ਤੁਹਾਡੀ ਨਜ਼ਰ ਭੰਡਾਰੀ ਸਾਊਂਡ ਬਾਜੀ ਬਾਈ, thank you ਬਾਬੇ। ਜਦ ਮੈਂ ਜਦ ਮੈਂ ਬੋਲਣ ਸਿੱਖਿਆ, ਮੂੰਹੋਂ ਕੋਈ ਨਾ ਨਿਕਲਿਆ। ਜਦ ਮੈਂ ਬੋਲਣ ਸਿੱਖਿਆ, ਮੂੰਹੋਂ ਕੋਈ ਨਾ ਨਿਕਲਿਆ।
ਰੱਬ ਤੋਂ ਪਹਿਲਾਂ ਮੂੰਹ ਮੇਰੇ ਚੋਂ ਮਾਂ ਨਿਕਲਿਆ, ਬੋਹੜ ਪਿੱਪਲ ਦੀਆਂ ਛਾਵਾਂ ਨਾਲੋਂ ਗੂੜ੍ਹੀ ਮਾਂ ਦੀ ਛਾਂ ਹੁੰਦੀ ਏ। ਬੋਹੜ ਪਿੱਪਲ ਦੀਆਂ ਛਾਵਾਂ ਨਾਲੋਂ ਗੂੜ੍ਹੀ ਮਾਂ ਦੀ ਛਾਂ ਹੁੰਦੀ ਏ। ਰੱਬ ਵੀ ਠੀਕ ਹੈ ਆਪਣੀ ਥਾਂ ਤੇ, ਓਏ ਮਾਂ ਤਾਂ ਆਖਰ ਮਾਂ ਹੁੰਦੀ ਏ, ਹੁੰਦੀ ਏ। ਰਾਤੀ ਸੁਪਨੇ ਵਿੱਚ ਮੈਨੂੰ ਰੱਬ ਮਿਲਿਆ, ਰਾਤੀ ਸੁਪਨੇ ਵਿੱਚ ਮੈਨੂੰ ਰੱਬ ਮਿਲਿਆ, ਓਏ ਰੱਬ ਸੀ ਠੰਡੜੀ ਛਾਂ ਵਰਗਾ, ਰੱਬ ਬਿਲਕੁਲ।
ਦਾ ਦੌਰ ਹੋ ਗਿਆ ਅੱਜ ਕੱਲ।
ਫਿਲਮਾਂ ਦਾ ਦੌਰ ਹੋ ਗਿਆ, ਇੰਨੀਆਂ ਫਿਲਮਾਂ ਆ ਰਹੀਆਂ। ਇੱਕ ਮੈਂ ਰਾਤੀ ਫਿਲਮ ਵੇਖੀ, ਮਜ਼ਾ ਹੀ ਆ ਗਿਆ।
ਕਿਹੜੀ?
ਪੀਕੇ।
ਓਏ ਹਾਏ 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 ਚਾਚਾ, ਜਿਹੜੀ ਪੀਕੇ ਫਿਲਮ ਹੈ ਨਾ, ਉਹ ਕਮਾਲ ਦੀ ਪਿਕਚਰ ਹੈ ਯਾਰ।
ਮੈਂ ਨਾ ਪੀਕੇ ਫਿਲਮ ਵੇਖੀ, ਮਜ਼ਾ ਹੀ ਆ ਗਿਆ।
ਆਹਾ, ਕਹਿੰਦਾ ਵਾਟੀ ਕਰ ਛੱਡ।
ਮੈਂ ਨਾ ਮਜ਼ਾ ਹੀ ਆ ਗਿਆ, ਗੁਰਦਾਸ ਮਾਨ ਨੇ ਵਾਟੀ ਕੱਢ ਛੱਡੇ।
ਉਹ ਪੀਕੇ ਫਿਲਮ ਅਮੀਰ ਖਾਨ ਦੀ ਆ।
ਹੋਊਗੀ, ਮੈਂ ਕੀ ਕਹਿਣਾ। ਪੀਕੇ ਫਿਲਮ ਵੇਖੀ, ਗੁਰਦਾਸ ਮਾਨ ਨੇ ਵਾਟੀ ਕੱਢ ਛੱਡੇ।
ਓਏ ਹੈਲੋ, ਉਹ ਪੀਕੇ ਫਿਲਮ ਅਮੀਰ ਖਾਨ ਦੀ ਆ।
ਹਾਂ, ਪੀਕੇ ਫਿਲਮ ਵੇਖੀ ਮੈਂ ਨਾ, ਗੁਰਦਾਸ ਮਾਨ ਨੇ ਬੱਲੇ ਬੱਲੇ ਕਢਾ ਦਿੱਤੇ।
ਪੀਕੇ ਫਿਲਮ ਅਮੀਰ ਖਾਨ ਦੀ ਆ, ਤਾਰੇ ਜ਼ਮੀਨ ਪਰ, ਗਜਨੀ ਕਲਟਾ, ਥ੍ਰੀ ਇਡੀਅਟ, ਅਮੀਰ ਖਾਨ, ਅਮੀਰ ਖਾਨ।
ਅਮੀਰ ਖਾਨ ਕਿਉਂ ਤੇਰਾ ਭਾਈਆ ਲੱਗਦਾ ਵਾ? ਮੈਨੂੰ ਪੂਰੀ ਗੱਲ ਨਹੀਂ ਕਰਨ ਦਿੰਦਾ। ਮੈਂ ਪੀਕੇ ਫਿਲਮ ਵੇਖੀ।
ਉਹ ਪੀਕੇ ਫਿਲਮ ਅਮੀਰ ਖਾਨ ਦੀ ਆ।
ਅਮੀਰ ਖਾਨ ਦੀ ਆ।
ਉਹ ਸਾਲਿਆ, ਤੂੰ ਫਿਲਮ ਦਾ ਨਾਂ ਲਈ ਜਾਣਾ, ਮੈਂ ਪੀਕੇ ਵੇਖੀ, ਸੋਫੀ ਵੇਖੀ ਨਹੀਂ ਜਾਂਦੀ।
ਜਿੱਦਾਂ ਕਾ ਸ਼ਰਾਬ ਪੀ ਕੇ ਫਿਲਮ।
ਮੈਂ ਕਹਾਂ ਤੇ ਜਾ ਪੀਕੇ ਫਿਲਮ ਵੇਖੀ, ਤੂੰ ਫਿਲਮ ਦਾ ਨਾਂ ਲਈ ਜਾਂਦੇ। ਮੈਂ ਕਹਾਂ ਮੈਂ ਪੀਕੇ ਵੇਖੀ।
ਕਿਹੜੀ ਵੇਖੀ?
ਉਹਦਾ ਮੈਨੂੰ ਟੀਵੀ ਨਹੀਂ ਦੇਖਦਾ।
ਖਾ ਕੇ ਬਦਾਮ ਕਦੇ ਅਕਲਾਂ ਨਹੀਂ ਆਉਂਦੀਆਂ, ਅਕਲ ਤੇ ਆਉਂਦੀ ਯਾਰੋ ਖਾ ਖਾ ਕੇ ਪੱਕੇ। ਕਾਹਦਾ ਪੁੱਤ ਜੱਟ ਦਾ ਉਹ ਆੜ ਜੀ ਨੇ ਘੜੀ ਨਾ ਤੇ ਮੋੜੇ ਨਹੀਂ ਉਹ ਨੱਕੇ। ਜੂਏ ਵਾਲੀ ਬਾਜੀ ਉਹੀ ਸਦਾ ਜਿੱਤਦਾ ਏ, ਹੱਥ ਵਿੱਚ ਫੜੇ ਹੋਣ ਜੀਨੇ ਤਿੰਨ ਚੱਕੇ। ਮੰਗੀ ਮਾਲ ਮੰਜ਼ਿਲ ਤੇ ਹੋਵੇ ਭਾਵੇਂ ਦੂਰ ਬੜੀ, ਪਾਹੀ ਲੈਂਦਾ ਬੰਦਾ ਜੇ ਇਰਾਦੇ ਹੋਣ ਪੱਕੇ, ਇਰਾਦੇ ਹੋਣ ਪੱਕੇ। ਇਰਾਦੇ ਪੱਕੇ ਰੱਖਣੇ ਪੈਂਦੇ ਆ, ਨੀਤ ਨੂੰ ਮੁਰਾਦਾਂ ਨੇ।
ਗੱਲ ਯਾਰਾਂ ਦੀ ਕਰ ਦਵਾਂ, ਮੂਹਰੇ ਯਾਰ ਦਿਲਦਾਰ ਬੈਠੇ ਨੇ। ਬਿਨਾਂ ਯਾਰਾਂ ਦੇ ਕਦੇ ਵੀ ਸਰਦਾ ਨੀ, ਸਰਦਾ ਨੀ। ਲੋੜ ਪੈਂਦੀ ਏ ਸਦਾ ਸਹਾਰਿਆਂ ਦੀ, ਸਹਾਰਿਆਂ ਦੀ। ਲੱਖਾਂ ਇੱਟਾਂ ਨੀਹਾਂ ਵਿੱਚ ਦਫਨ ਹੋ ਕੇ ਕਾਇਮ ਰੱਖਦੀਆਂ ਦਿੱਖ ਚੁਬਾਰਿਆਂ ਦੀ। ਕੱਲੇ ਚੰਨ ਨਾਲ ਅੰਬਰ ਨੀ ਸੋਹਣਾ ਲੱਗਦਾ, ਸਾਂਝ ਹੁੰਦੀ ਏ ਵਿੱਚ ਕੁਝ ਤਾਰਿਆਂ ਦੀ। ਮੰਗੀ ਮੰਜ਼ਲਾਂ ਤੇ ਜਿਨ੍ਹਾਂ ਚਾੜਿਆ ਏ, ਬਾਂਹ ਛੱਡੀ ਨਾ ਸੱਜਣਾ ਪਿਆਰਿਆਂ ਦੀ। ਜੱਟ ਮਹਿੰਦੀ ਲਾਓ। ਇੱਕ ਸਾਡਾ ਹੋਰ ਗੀਤ ਆ ਰਿਹਾ, ਸ਼ੁਕਰ ਆਪਾਂ ਕਿੱਥੇ ਕਿੱਥੇ ਕਰਦੇ ਹਾਂ ਦਾਤੇ ਦਾ, ਯਾਨੀ ਕਿਹਨਾਂ ਕਿਹਨਾਂ ਗੱਲਾਂ ਤੇ ਸ਼ੁਕਰ ਹੁੰਦਾ। ਮਿਹਨਤ ਮੇਰੀ ਰਹਿਮਤ ਤੇਰੀ, ਮਿਹਨਤ ਮੇਰੀ ਰਹਿਮਤ ਤੇਰੀ, ਸੁੱਚੀ ਰੱਖੀਐ ਸੋਚੇ ਨੀਅਤ ਰੱਖੀ ਨੀ ਖੋਟੀ। ਸ਼ੁਕਰ ਦਾਤਿਆ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਰੱਜ ਕੇ ਖਾਂਦੇ ਆ ਰੋਟੀ। ਸ਼ੁਕਰ ਦਾਤਿਆ ਤੇਰਾ ਰੱਜ ਕੇ ਖਾਂਦੇ ਆ ਰੋਟੀ। ਸ਼ੁਕਰ ਮਾਲਕਾ ਤੇਰਾ ਰੱਜ ਕੇ ਖਾਂਦੇ ਆ ਰੋਟੀ। ਜਾਸੀ ਸਾਡੇ ਕੱਚੇ ਢਾਲੇ ਦੂਰ ਦੂਰ ਸੀ ਰਹਿੰਦੇ ਸਾਰੇ। ਜਾਸੀ ਸਾਡੇ ਕੱਚੇ ਢਾਲੇ ਦੂਰ ਦੂਰ ਸੀ ਰਹਿੰਦੇ ਸਾਰੇ। ਪਿੰਡੋਂ ਬਾਹਰ ਨੀ ਫਿਰਨੀ ਤੇ, ਪਿੰਡੋਂ ਬਾਹਰ ਨੀ ਫਿਰਨੀ ਤੇ ਹੁਣ ਕਾਲੀ ਕੋਠੀ। ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਰੱਜ ਕੇ, ਸ਼ੁਕਰ ਮਾਲਕਾ ਤੇਰਾ ਰੱਜ ਕੇ, ਸ਼ੁਕਰ ਦਾਤਿਆ ਤੇਰਾ ਰੱਜ ਕੇ ਖਾਂਦੇ ਆ ਰੋਟੀ।